ਅੱਜ ਨਗਰ ਕੌਂਸਲ ਮਾਨਸਾ ਦੇ ਪ੍ਰਧਾਨ ਅਤੇ ਸੀਨੀਅਰ ਮੀਤ ਪ੍ਰਧਾਨ ਦੀ ਪ੍ਰਸ਼ਾਸਨ ਵੱਲੋਂ ਕਰਵਾਈ ਗਈ ਚੋਣ ਦੇ ਵਿੱਚ ਸੁਨੀਲ ਕੁਮਾਰ ਨੀਨੂ ਪ੍ਰਧਾਨ ਤੇ ਵਿਸ਼ਾਲ ਜੈਨ ਗੋਲਡੀ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ ਹੈ। ਪਰ ਦੂਜੇ ਪਾਸੇ ਵਿਰੋਧੀ ਐਮਸੀਆਂ ਵੱਲੋਂ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਦੇ ਵਿੱਚ ਹੇਰਾਫੇਰੀ ਕਰਨ ਦੇ ਦੋਸ਼ ਵੀ ਲੱਗੇ ਨੇ।
ਕੁਝ ਦੇਰ ਪਹਿਲਾਂ ਇਹ ਸਵਾਲ ਆਇਆ ਸੀ ਕਿ ਅ, ਧੱਕੇ ਨਾਲ ਸੀਨੀਅਰ ਵਾਈਸ ਪ੍ਰਧਾਨ ਦੀ ਚੋਣ ਕਰਤੀ, ਔਰ ਮੈਂ ਪ੍ਰੈਸ ਦੇ ਜ਼ਰੀਏ ਸਾਰੇ ਮਾਨਸਾ ਵਾਸੀਆਂ ਨੂੰ, ਸਾਰੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਬਾਰਾਂ ਐਮਸੀ ਹੈਗੇ ਆ, ਸਾਰੇ ਐਟ ਪ੍ਰੈਜ਼ੈਂਟ ਵੀ ਇੱਥੇ ਨੇ। ਕ੍ਰਿਸ਼ਨ ਜੀ ਨੇ, ਰਾਣੀ ਜੀ ਨੇ, ਗੋਲਡੀ ਹੈ, ਪ੍ਰਧਾਨ ਜੀ ਨੇ, ਆਪਣੇ ਬਿੰਦਰ ਜੀ ਨੇ, ਢੁੰਡਾ ਜੀ ਨੇ, ਅ, ਆਪਣੇ ਰਾਮਪਾਲ ਜੀ ਨੇ, ਆਪਣੇ ਅ, ਇੱਕ ਨੰਬਰ ਤੋਂ ਜਸਵੀਰ ਕੌਰ ਜੀ ਨੇ, ਗਿਆਰਾਂ ਨੰਬਰ ਤੋਂ ਅ, ਹਾਂਜੀ ਸਿਮਰਨ ਜੀ ਨੇ, ਆਪਣੇ ਭੈਣ ਰਿੰਪਲ ਹੈ, ਰੰਜਨਾ ਜੀ ਨੇ, ਯੂਸ਼ੀ ਜੀ ਨੇ, ਤੁਸੀਂ ਗਿਣ ਸਕਦੇ ਹੋ ਹਨਾ। ਮੇਰੇ ਸਮੇਤ ਤਾਂ ਵੈਸੇ ਮਤਲਬ ਉਸ ਤੋਂ ਤੇਰਾਂ ਵੋਟਾਂ ਬਣ ਜਾਂਦੀਆਂ। ਇਸ ਲਈ ਪਹਿਲਾਂ ਤਾਂ ਮੈਂ ਸਾਰੇ ਜਿਹੜੇ ਇਹ ਅ, ਭੰਡੀ ਪ੍ਰਚਾਰ ਕਰ ਰਹੇ ਨੇ ਕਿ ਕਿ ਧੱਕੇ ਨਾਲ ਹੋਇਆ, ਬਿਲਕੁਲ ਅ, ਪਾਰਦਰਸ਼ੀ ਤਰੀਕੇ ਨਾਲ ਇਹ ਚੋਣ ਹੋਈ ਆ। ਉਸ ਤੋਂ ਬਾਅਦ ਇੱਕ ਸਾਡੇ ਲਈ ਹੋਰ ਬੜੀ ਖੁਸ਼ੀ ਦੀ ਗੱਲ ਹੈ, ਮੈਂ ਅ, ਜ਼ਿਆਦਾ ਪੁਰਾਤਨ ਚ ਨਹੀਂ ਜਾਣਾ ਚਾਹੁੰਦਾ, ਪਰ ਇੰਨਾ ਜ਼ਰੂਰ ਕ- ਕਹੂੰਗਾ ਕਿ ਜਦੋਂ ਵੀ ਹੁੰਦਾ ਸੀ ਇਹ ਸੀ ਜੀ ਹਾਂਜੀ ਇੰਨੇ ਪੈਸੇ ਲੈ ਲਏ ਜੀ, ਆਹ ਲੈ ਲਿਆ। ਇੱਕ ਦਲਿਤ ਸਮਾਜ ਚੋਂ ਪਹਿਲੀ ਵਾਰ ਜਦੋਂ ਦੀ ਮਾਨਸਾ ਦੀ ਹਿਸਟਰੀ ਹੈ ਕਿ ਇੱਕ ਪ੍ਰਧਾਨ ਬਣਿਆ ਬਿਨਾਂ ਕਿਸੇ ਨੂੰ ਇੱਕ ਪੰਜ ਪੈਸੇ ਦੀ ਚਾਹ ਵੀ ਦਿੱਤੀ। ਸੋ ਸਾਡੇ ਲਈ ਇੱਕ ਖੁਸ਼ੀ ਦੀ ਗੱਲ ਹੈ ਕਿ ਅ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਜਿਹੜਾ ਉਹ ਸੰਵਿਧਾਨ ਹੈ, ਉਹ ਤੇ ਪਹਿਰਾ ਦਿੰਦੇ ਹੋਏ ਸਾਡੇ ਸਾਰੇ ਸ਼ਹਿਰ ਵਾਸੀਆਂ ਨੇ, ਕਿਉਂਕਿ ਕੱਲ ਪਰਸੋਂ ਤੋਂ ਸਾਰੇ ਸ਼ਹਿਰ ਵਾਸੀਆਂ ਦੇ ਫੋਨ ਆ ਰਹੇ ਸੀ ਕਿ ਪ੍ਰਧਾਨ ਨੀਨੂ ਜੀ ਨੂੰ ਬਣਾਉਣਾ ਜੀ, ਕੋ ਸਾਰੇ ਐਮਸੀ ਸਾਹਿਬਾਨ ਵੀ ਇਸ ਤੇ ਪੂਰੇ ਸਹਿਮਤ ਸੀ।
ਵਿਸ਼ਾਲ ਗੋਲਡੀ ਜੀ ਖੜੇ ਸੀਗੇ ਵੀਹ ਨੰਬਰ ਵਾਰਡ ਤੋਂ, ਜਿਹਦੇ ਵਿੱਚ ਕਿ ਨੇਮ ਚੰਦ ਜੀਆਂ ਨੂੰ ਵੱਧ ਵੋਟਾਂ ਪਈਆਂ ਬਾਰਾਂ ਤੇ ਉਹਨਾਂ ਨੂੰ ਪਈਆਂ ਨੌਂ ਵੋਟਾਂ। ਇੱਥੇ ਕੀ ਹੋਇਆ, ਐਮਐਲਏ ਸਾਹਿਬ ਤੇ ਕਨਵੀਨਰ ਸਾਹਿਬ ਨੇ ਜਿਹੜੇ ਵੀ ਹੈਗੇ ਨੇ, ਮੈਂ ਨਾਂ ਨਹੀਂ ਲਵਾਂਗਾ, ਤੇ ਇਹਨਾਂ ਨੇ ਧੱਕੇਸ਼ਾਹੀ ਨਾਲ ਵਿਸ਼ਾਲ ਗੋਲਡੀ ਨੂੰ ਡਿਕਲੇਅਰ ਕਰਤਾ। ਮੈਂ ਕਹਿੰਦਾ ਜਿਹੜੀ ਅੱਜ ਵੀ ਮੂਵੀ ਬਣੀ ਹੈ, ਪ੍ਰਸ਼ਾਸਨ ਨੇ ਬਣਾਈ ਹੈ, ਉਹਦੇ ਵਿੱਚ ਨੇਮਚੰਦ ਚੌਧਰੀ ਨਾਲ ਬਾਰਾਂ ਹੱਥ ਖੜੇ ਨੇ ਤੇ ਸ਼ਰੇਆਮ ਇਹ ਪੰਜਾਬ ਗੌਰਮੈਂਟ ਨੇ ਧੱਕਾ ਕੀਤਾ ਹੈਗਾ, ਐਮਐਲਏ ਨੇ ਧੱਕਾ ਕੀਤਾ ਹੈਗਾ, ਜਿਹੜਾ ਕਿ ਇਹ ਹੋਣਾ ਨਹੀਂ ਚਾਹੀਦਾ ਸੀ। ਇਹ ਚੋਣ ਸਰਾਸਰ ਜਿਹੜੀ ਗਲਤ ਹੋਈ ਆ, ਇਹ ਚੋਣ ਦੁਬਾਰੇ ਕਰਾਈ ਜਾਵੇ, ਇਹਨੂੰ ਰੱਦ ਕੀਤਾ ਜਾਵੇ।